ਦੇਖੋ ਜੀ, 3 ਦਿਨ ਹੋ ਗਏ ਰੱਬ ਨੂੰ ਲੱਗੇ ਨੂੰ। ਸਵੇਰ ਦੇ ਵੱਜ ਗਏ 7, ਪੂਰੀ ਸਾਰੀ ਰਾਤ ਹੋ ਗਈ ਹਵਾ ਚੱਲਦੀ ਨੂੰ। ਕੱਲ੍ਹ ਦਿਨੇ ਵੀ ਸਾਰਾ ਦਿਨ ਮੀਂਹ ਪਈ ਗਿਆ, ਹੁਣ ਫੇਰ ਹਵਾ ਬਹੁਤ ਹੈ। ਫਸਲਾਂ ਦਾ ਬਹੁਤ ਨੁਕਸਾਨ ਹੋ ਰਿਹਾ। ਦੇਖੋ ਇੱਧਰ ਮੱਝਾਂ ਦੀਆਂ ਮੈਂ ਦੋ ਪੱਲੀਆਂ ਚੱਕਤੀਆਂ, ਧਾਰ ਕੱਢਤੀ ਤੇ ਗੋਹਾ ਮਾਸੀ ਸਿੱਟੂਗੀ। ਦੇਖਦੇ ਹਾਂ ਜੇ ਤਾਂ ਆ ਗਈ, ਊਂ ਤਾਂ ਆ ਹੀ ਜਾਂਦੀ ਹੁੰਦੀ ਹੈ। ਜ਼ਿਆਦਾ ਮੀਂਹ ਹੋ ਗਿਆ ਜੇ ਫਿਰ ਭਾਵੇਂ ਨਾ ਆਵੇ। ਤੇ ਮੌਸਮ ਬਹੁਤ ਖਰਾਬ ਹੈ, ਬੱਦਲ ਪੂਰਾ ਹੋਇਆ ਪਿਆ। ਮੈਂ ਪਿੰਦਰ ਨੂੰ ਦਿੰਦੀ ਹਾਂ ਚਾਹ, ਅੱਜ ਉਹਦਾ ਪੇਪਰ ਹੈ। ਤੇ ਬਹੁਤ ਮੁਸ਼ਕਲ ਹੋ ਜਾਂਦੀ ਹੈ, ਹੈ ਨਾ, ਇੰਨੀ ਇੰਨੀ ਮਿਹਨਤ ਕਰਕੇ ਪੱਕਣ 'ਤੇ ਆ ਕੇ ਰੱਬ ਫਿਰ ਆਹ ਕੰਮ ਕਰਨ ਲੱਗ ਜਾਂਦਾ। ਪਰਸੋਂ ਦਾ ਲੱਗਿਆ ਹੋਇਆ, ਪਰਸੋਂ ਦਾ ਕੋਲ ਥੋੜ੍ਹਾ ਸੀਗਾ, ਬੱਦਲਬਾਈ ਸੀ, ਰਾਤ ਨੂੰ ਹੀ ਆਇਆ ਸੀ। ਕੱਲ੍ਹ ਸਵੇਰ 5 ਵਜੇ ਦਾ ਤਾਂ ਜਮੀ ਨਹੀਂ ਹਟਿਆ, ਨਹੀਂ ਥੋੜ੍ਹਾ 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 ਪਈ ਜਾਂਦਾ। ਹਵਾ ਜਿਹੜੀ ਉਹ ਕੰਮ ਬਹੁਤ ਖਰਾਬ ਕਰਦੀ ਹੈ। ਕੁਛ ਕੁ ਕਣਕਾਂ ਸਾਡੇ ਕਾਫੀ ਡਿੱਗ ਗਈਆਂ। ਪਿੰਦਰ ਦਾ ਮੈਂ ਲਾਤਾ ਪਾਣੀ, ਉਹਦੀ 8 ਵਜੇ ਵੈਨ ਆਊਗੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਵੱਜ ਗਏ ਜੀ 5:30। ਹਜੇ ਮੇਰਾ ਕੋਈ ਸਬਜ਼ੀ ਪਾਣੀ ਦਾ ਨਹੀਂ। ਪਹਿਲਾਂ 12 ਵਜੇ ਤੱਕ, 12:30 ਵਜੇ ਤੱਕ ਲਾਈਵ ਬੈਠੇ ਰਹੇ। ਉਸ ਤੋਂ ਬਾਅਦ ਅਸੀਂ ਬਾਜ਼ਾਰ ਚਲੇ ਗਏ ਮੈਂ ਤੇ ਹਰਸ਼ਪ੍ਰੀਤ। ਉਸ ਤੋਂ ਬਾਅਦ 4 ਵੱਜ ਗਏ ਸਾਨੂੰ ਘਰੇ ਆਉਣ ਤੇ। ਆ ਕੇ ਕੰਮ ਧੰਦਾ, ਸੰਨੀ ਪਾਈ, ਫਟਾਫਟ ਚਾਹ ਬਣਾਈ, ਚਾਹ ਪੀਤੀ, ਸਿਰ ਦੁਖੀ ਜਾਂਦਾ ਸੀ। ਚਾਹ ਪੀ ਕੇ ਫਿਰ ਹੁਣ ਆਪਣੇ ਆਰਡਰ ਚਾੜਨ ਵਾਲੇ ਪਏ ਸੀ, ਫਿਰ ਉਹ ਭੁੱਲ ਜਾਂਦੇ ਹਾਂ, ਸੂਟ ਰਹਿ ਜਾਂਦਾ ਜੀ। ਤੇ ਚਲੋ ਜੀ, ਹੁਣ ਆਪਾਂ ਸ਼ਾਮ ਦਾ ਤੁਹਾਨੂੰ ਵਿਹੜੇ ਦਾ ਖਲਾਰਾ ਦਿਖਾਉਣੀ ਹਾਂ ਮੈਂ। ਦੇਖੋ ਜੀ, ਇੱਧਰ ਹਰਸ਼ਪ੍ਰੀਤ ਨੇ ਗੱਡੀ ਬਾਹਰ ਕੱਢ ਕੇ ਕਹਿੰਦੀ ਇੱਥੇ ਮੀਂਹ ਕਰਕੇ ਨਾ ਗੰਦਾ ਜਿਹਾ ਹੋਇਆ ਪਿਆ ਸੀ, ਸਾਰੇ ਪੋਚਾ ਲਾਉਣਾ ਸੀ। ਆਹ ਕੱਪੜੇ ਸਾਡੇ ਸੁੱਕ ਗਏ ਇਹ ਜਿਹੜੇ ਤੁਹਾਨੂੰ ਵੀਡੀਓ 'ਚ ਕੁੜੀਆਂ ਨੇ ਦੱਸਿਆ ਸੀ ਮੈਂ ਪਹਿਲਾਂ, ਅੱਧੇ ਗਿੱਲੇ ਅੱਧੇ ਸੁੱਕੇ ਜਿਹੇ ਕੱਢਤੇ ਮਸ਼ੀਨ 'ਚੋਂ। ਹੁਣ ਇਹਨਾਂ ਨੂੰ ਅੱਜ ਥੋੜ੍ਹੀ ਧੁੱਪ ਨਿਕਲੀ ਤੀ, ਬਾਹਰੇ ਕੱਢੇ ਤੇ। ਆਹ ਗੱਡੀ ਵੀ ਅੰਦਰ ਕਰਨ ਵਾਲੀ ਹੈ। ਪਿੰਦਰ ਅੰਦਰ ਹੀ ਹੈ ਕਿ ਬਾਹਰੇ ਹੈ? ਹੁਣ ਤਾਂ ਟਿਊਸ਼ਨ ਤੇ ਤਾਂ ਉਹ ਹਟ ਗਏ, ਉਹ ਪੇਪਰ ਹੋ ਗਏ ਉਹਨਾਂ ਦੇ। ਦੇਖੀ ਆ ਕਿਵੇਂ ਬੱਠਲ ਬਾਲਟੀਆਂ ਜਿਹੀਆਂ ਧਰੀਆਂ ਨੇ ਇੱਥੇ। ਉਨੀ ਲਈ ਖੜੀਆਂ ਨੇ ਭਾਈ। ਮੈਂ ਤਾਂ ਕਹਿੰਦੀ ਤੂੰ ਨਾ ਲਿਆ, ਚਾਰ ਹੀ ਲਿਆ। ਹੈਂ? ਆ ਜਿਹੜੇ ਪਏ ਨੇ ਇਹਨਾਂ ਦਾ ਹੀ ਕਰਾਂਗੇ। ਜਿਹੜੇ ਪਏ ਨੇ।
ਪਾ ਦਾਂਗੇ, ਇਹ ਤਾਂ ਆਪੇ ਖਾਣਗੇ ਇੱਕ ਦਿਨ।
ਖਾ ਲੈਣਗੀਆਂ, ਦੇਖਾਂ। ਦੇਖੀ ਉੱਤੋਂ।
ਤੂੜੀ ਤਾੜੀ ਜੀ ਨਹੀਂ ਪਾਈ ਤੈਂ।
ਮੈਂ ਤਾਂ ਐਂ ਦੀ ਵੀ ਆਈਂ ਉਹ ਕਰ ਦਾਂਗੇ। ਆ ਵੀ ਸੁੰਬਰਨ ਵਾਲਾ ਪਿਆ ਫਰਸ਼ ਵੀ। ਪਿੰਦਰ, ਉਰੇ ਆ ਬਾਹਰੇ। ਸ਼ਬੀ। ਨਾਲੇ ਤਾਂ ਤੂੰ ਸਕੂਟਰੀ ਅੰਦਰ ਲਾ, ਲੋਟ ਕਰਕੇ, ਇੱਕ ਮੂਹਰੇ ਮੋਟਰਸਾਈਕਲ, ਵਿਚਾਲੇ ਗੱਡੀ, ਸਕੂਟਰੀ ਬਾਹਰ ਚ। ਕਿਵੇਂ ਹੋਇਆ ਖੜਾ। ਦੇਖੋ ਜੀ, ਆਪਣਾ ਮਨੀ ਪਲਾਂਟ ਚੱਲ ਪਿਆ। ਮਨੀ ਪਲਾਂਟ ਚੋਂ ਕੱਖ ਕੱਢਣ ਵਾਲੇ ਨੇ ਸਾਡੇ ਚੋਂ। ਮੀਂਹ ਨਾਲ ਧੋਤਾ ਗਿਆ, ਹਰਾ ਹਰਾ ਹੋ ਗਿਆ। ਇਹਨੂੰ ਵਿਚਾਰੇ ਨੂੰ ਉੱਥੇ ਧਰ ਦਿੰਦੇ ਆ, ਉੱਥੋਂ ਸਾਡੀ ਕੱਟੀ ਕੋਈ ਨਾ ਕੋਈ ਉਹਦੀ ਖਾ ਜਾਂਦੀ ਹੈ।
ਮੈਂ ਕਹਿੰਦੀ ਥੋੜ੍ਹਾ ਜਿਹਾ ਅਚਾਰ ਵੀ ਲੈ ਆਉਂਦਾ।
ਵਿੱਚ ਲਾ ਕੇ ਖਾ ਲੈਣਗੇ ਨਾ।
ਹੋਰ ਐਂ ਕੱਲਾ ਨਹੀਂ ਖਾਂਦੀਆਂ ਇਹ।
ਪਰ ਪਹਿਲਾਂ ਅਚਾਰ ਵੀ ਪਾ ਲਿਆ।
ਪਹਿਲਾਂ ਅਚਾਰ ਪਾ ਲਿਆ, ਹੁਣ ਉਹ ਤਾਂ ਤੜਕੇ ਵਾਸਤੇ ਲਿਆਉਣੇ ਨੇ।
ਉਹ ਤਾਂ ਹੀ ਖੜਾ ਦਾਂਗੇ।
ਹਾਂ, ਆਹ ਤਾਂ ਮੈਂ ਆਹ ਨੂੰ ਕਹਿੰਦੇ ਨੇ।
ਹਾਂ, ਦਿਖਾ।
ਹੋਰ ਹਨਾ, ਵਾਧੂ ਪਏ ਨੇ, ਉਹ ਪਾ ਦੇਣਗੇ ਮੈਂ ਸਾਨੂੰ। ਪਿੰਦਰ ਆ ਜਾ, ਮੈਂ ਉਹਨੂੰ ਬੋਲ ਮਾਰਦੀ ਨੇ, ਤੂੰ ਅਚਾਰ ਲਿਆ ਜਾ। ਪਿੰਦਰ, ਉਧਰ ਡੈਡੀ ਨੇ ਆਹ ਕਰਨੇ ਨੇ ਅਚਾਰ ਲਿਆਉਣਾ, ਰੇਹੜੀ ਖੜੀ ਆ ਬਾਹਰੇ। ਸੱਚ ਰੇਹੜੀ ਕੱਢਣੀ ਆ ਬਾਹਰੇ, ਦੇਖੀ। ਖਾਣ ਵਾਲਾ ਸਮਾਨ ਲਵੀ ਧਰੀ ਬੈਠਾ, ਖਾਣ ਵਾਲਾ ਸਮਾਨ ਲਵੀ ਧਰੀ ਬੈਠਾ। ਲੈ ਨਾਲੇ ਤਾਂ ਗੱਡੀ ਅੰਦਰ ਕਰ, ਨਾਲੇ ਕਰ ਮੋਟਰਸਾਈਕਲ, ਨਾਲੇ ਕਰ ਸਕੂਟਰੀ ਅੰਦਰ। ਆਹ ਸਮਾਨ ਚੱਕ ਇੱਥੋਂ। ਚਾਹ ਦੇ ਨਾਲ ਹੀ ਕੋਲਡ ਡਰਿੰਕ ਪੀ ਗਿਆ, ਇਹ ਕੋਈ ਗੱਲ ਬਣੀ? ਚਲੋ ਜੀ, ਹੁਣ ਮੈਂ ਤੁਹਾਨੂੰ ਨਾ ਇੱਕ ਸੂਟ ਦਿਖਾਉਣੀ ਆ। ਵੈਸੇ ਇਹਨਾਂ ਦੀ ਕੱਲ੍ਹ ਨੂੰ ਵੀਡੀਓ ਅਪਲੋਡ ਕਰਨੀ ਆ, ਪਤਾ ਫਿਰ ਨਾਲ ਦੇ ਮਿਲਦੇ ਨਹੀਂ, ਮੈਂ ਕੱਲ੍ਹ ਦੇ ਲਿਆਂਦੇ ਨੇ। ਇਹ ਚੈੱਕ ਜਾਰਜੱਟ ਦੇ ਵਿੱਚ ਆ ਗਏ ਜੀ। ਇਹ ਲਾਈਵ ਦੇ ਵਿੱਚ ਪਾਏ ਹੋਏ ਨੇ, ਜਿਹੜੀਆਂ ਮੇਰੀਆਂ ਭੈਣਾਂ ਨੇ ਨਹੀਂ ਦੇਖੇ, ਦੇਖ ਲਿਓ ਤੁਸੀਂ। ਇਹ ਵਾਲੀ ਜਾਰਜੱਟ ਮਿਲੂਗੀ ਜੀ ਜਿਹੜੀ ਤੁਹਾਨੂੰ ਇਹ ਰਾਮਟੈਕਸ ਦੇ ਵਿੱਚ। ਦੇਖੋ, ਇਹ ਨਾ ਮੈਚਿੰਗ ਸੂਟ ਹੈ। ਮੈਚਿੰਗ ਸੂਟ ਪਏਗਾ ਜੀ 1000 ਰੁਪਏ ਦਾ। ਰਾਮਟੈਕਸ ਦੀ ਜਾਰਜੱਟ ਮਿਲੂਗੀ ਇਹ ਤੁਹਾਨੂੰ। ਬ੍ਰਾਂਡ ਨੇ ਵੀ ਜਾਰਜੱਟ ਵੀ ਰਾਮਟੈਕਸ ਦੀ ਬਣਾਤੀ। ਇੱਕ ਇਹ ਵਾਲਾ ਕਲਰ ਹੈ ਜੀ ਤੇ ਇੱਕ ਵਾਲਾ ਇਹ ਆਲ ਓਵਰ ਹੈ ਜੀ, ਆਹ ਵੀ ਆਲ ਓਵਰ ਹੈ। ਇਹਦੇ ਵਿੱਚ ਮੈਚਿੰਗ ਇੱਕੋ ਹੀ ਸੂਟ ਹੈ। ਤੇ ਦੂਸਰਾ ਕਲਰ ਆ ਗਿਆ ਯੈਲੋ ਜਾਂ ਇਸ ਤਰ੍ਹਾਂ ਮਸਟਰਡ ਜਿਹਾ, ਇਹ ਆਲ ਓਵਰ ਹੈ ਬਲੈਕ, ਤੇ ਇਹ ਵੀ ਤੁਹਾਨੂੰ ਆਲ ਓਵਰ ਮਿਲੇਗਾ ਜੀ। ਇਸ ਤੋਂ ਬਾਅਦ ਇਹ ਵੀ ਆਲ ਓਵਰ ਮਿਲੇਗਾ ਤੇ ਇੱਕ ਇਹ 'ਚ ਹੋਰ ਹੈਗਾ ਰਾਮਟੈਕਸ ਦਾ। ਆਹ ਦੇਖੋ, ਇਹ ਵਾਲਾ ਤੁਹਾਨੂੰ ਮੈਚਿੰਗ ਮਿਲ ਜੇਗਾ। ਇਸ ਤਰ੍ਹਾਂ ਦਾ ਪ੍ਰਿੰਟ ਸ਼ਰਟ ਹੈ ਤੇ ਨਾਲ ਪਲੇਨ ਸਲਵਾਰ ਹੈ। ਇਹ ਤੁਹਾਨੂੰ ਰਾਮਟੈਕਸ ਤੇ ਮਿਲਣਗੇ ਜੀ। ਪਲੀਜ਼ ਭੈਣੋ, ਮੈਂ ਬਲੌਗ ਦੇ ਵਿੱਚ ਇਸ ਲਈ ਪਾ ਰਹੀ ਹਾਂ ਜੀ, ਇਹਨਾਂ ਸੂਟਾਂ ਦੀ ਬਹੁਤ ਡਿਮਾਂਡ ਹੋਈ ਪਈ ਹੈ। ਸ਼ੌਪ ਤੇ ਵੀ ਤੀਜੀ ਵਾਰ ਆ ਕੇ ਸਾਨੂੰ ਸੂਟ ਮਿਲੇ ਨੇ। ਇਸ ਤੋਂ ਬਾਅਦ ਇੱਕ ਆਲ ਓਵਰ ਮਿਲੇਗਾ ਜੀ ਤੁਹਾਨੂੰ ਇਹ ਜਾਰਜੱਟ ਦਾ। ਜਿਹੜੇ ਇਹ ਵਾਲੇ ਆਲ ਓਵਰ ਸੂਟ ਨੇ ਜੀ ਰਾਮਟੈਕਸ ਦੇ, ਇਹਦਾ ਪ੍ਰਾਈਜ਼ ਰਹੇਗਾ ਜੀ 1350 ਰੁਪਏ ਆਲ ਓਵਰ ਦਾ, ਮੈਚਿੰਗ ਦਾ 1000 ਰੁਪਏ ਆ। ਜਿਹੜੇ ਇਹ ਵਾਲੇ ਆ ਗਏ ਜੀ, ਚੈੱਕ ਜਾਰਜੱਟ ਦੇ ਵਿੱਚ ਨੇ, ਇਹਦਾ ਪ੍ਰਾਈਜ਼ ਰਹੇਗਾ ਜੀ ਤੁਹਾਨੂੰ 1000 ਰੁਪਏ। ਇਹ ਪਤਾ ਕੀ ਹੈ, ਇਹ ਸੂਟ ਆਪਣੇ ਕੋਲ ਪਿਛਲੇ ਸਾਲ ਦਾ ਪਿਆ, ਤਾਂ ਕਰਕੇ ਇਹ ਆਪਾਂ ਆਫਰ ਦੇ ਵਿੱਚ ਰੱਖਿਆ ਹੋਇਆ। ਊਂ ਇਹਨਾਂ ਦਾ ਪ੍ਰਾਈਜ਼ ਜਾਰਜੱਟ ਦਿਆਂ ਦਾ 1250 ਰੁਪਏ। ਉਹ 100 ਰੁਪਏ ਮਹਿੰਗੇ ਨੇ ਜੀ ਰਾਮਟੈਕਸ ਵਾਲੇ, ਇਹ ਸਸਤੇ ਨੇ ਉਸ ਤੋਂ 100 ਰੁਪਏ। ਊਂ ਇਹ 1000 ਰੁਪਏ ਦਾ ਮਿਲ ਜੂਗਾ ਤੁਹਾਨੂੰ। ਬਹੁਤ ਸੋਹਣਾ ਕਲਰ ਹੈ ਦੇਖੋ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਤੁਹਾਨੂੰ ਮਿਲੂਗਾ ਜੀ ਚੈੱਕ ਜਾਰਜੱਟ ਦੇ ਵਿੱਚ ਮੈਚਿੰਗ। ਦੇਖੋ, ਬਹੁਤ ਪਿਆਰਾ ਕਲਰ ਹੈ ਇਹ। ਤੇ ਇੱਕ ਤੁਹਾਨੂੰ ਮੈਚਿੰਗ ਮਿਲੂਗਾ ਜੀ ਇਹ ਵਾਲਾ ਪਰਪਲ ਕਲਰ, ਪਲੇਨ ਸਲਵਾਰ ਨਾਲ। ਵਧੀਆ ਵਾਲੀ ਜਾਰਜੱਟ ਹੈ, ਚੈੱਕ ਜਾਰਜੱਟ ਦੀਆਂ ਸ਼ਰਟਾਂ ਨੇ, ਦੇਖੋ ਜੀ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ, ਇਹ ਆਲ ਓਵਰ ਮਿਲੇਗਾ ਜੀ ਤੁਹਾਨੂੰ। ਇਹ ਮਿਲਣਗੇ ਜੀ 1150 ਰੁਪਏ ਦੇ ਵਿੱਚ। 1150 ਦਾ ਆਲ ਓਵਰ ਸੂਟ ਮਿਲੇਗਾ। ਜਿਹੜਾ ਰਾਮਟੈਕਸ ਵਾਲਾ ਜੀ ਉਹ, ਸੌਰੀ, ਮੈਂ ਉਹਦੇ ਵਿੱਚ ਥੋੜ੍ਹਾ ਰੇਟ ਕਨਫਿਊਜ਼ ਹੋ ਗਈ ਤੀ, ਉਹਦਾ ਤੁਹਾਨੂੰ 1350 ਪਏਗਾ ਜੀ ਆਲ ਓਵਰ ਦਾ, ਇਹ ਵਾਲੇ ਦਾ ਪਊਗਾ ਜੀ 1150। ਇੱਕ ਕਲਰ ਮਿਲੇਗਾ ਜੀ ਇਹ 'ਚ ਇਹ ਵਾਲਾ, ਦੇਖੋ, ਇਹ ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਚੈੱਕ ਜਾਰਜੱਟ ਦੇ ਵਿੱਚ ਕਿ ਨਾ ਇਹਦਾ ਕਲਰ ਫੇਂਟ ਹੋਵੇ ਜੀ, ਫੈਬਰਿਕ ਇੰਨੀ ਵਧੀਆ ਮੁਲਾਇਮ ਮੁਲਾਇਮ ਦੇਖਣ ਨੂੰ ਹੈ, ਚੈੱਕ ਜਾਰਜੱਟ ਹੈ, ਦੇਖਣ ਨੂੰ ਇੰਨੀ ਵਧੀਆ ਮੁਲਾਇਮ ਮੁਲਾਇਮ ਫੈਬਰਿਕ ਲੱਗਦੀ ਹੈ, ਜਿਵੇਂ ਫਿਓਨਾ ਨਹੀਂ ਹੁੰਦੀ ਪੋਲੀ ਪੋਲੀ, ਉਸ ਤਰ੍ਹਾਂ ਟਾਈਪ 'ਤੇ ਬਾਗੀ। ਬਹੁਤ ਸੋਹਣੀ ਚੀਜ਼ ਆ ਇਹ, ਨਾ ਇਹਦਾ ਰੰਗ ਫੇਂਟ ਹੋਵੇ, ਨਾ ਇਹ 'ਤੇ ਬੁਰ ਉੱਠੇ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਬਲੈਕ, ਦੇਖੋ। ਇਸ ਤੋਂ ਬਾਅਦ ਦੂਸਰਾ ਕਲਰ ਆ ਗਿਆ ਜੀ ਇਹ ਵਾਲਾ ਪੀਚ ਅਨੀਅਨ ਜਿਹਾ, ਬਹੁਤ ਪਿਆਰਾ ਕਲਰ ਹੈ, ਗ੍ਰੇ ਮਾਊਸ ਪੀਚ ਦਾ ਕੰਬੀਨੇਸ਼ਨ ਹੈ। ਤੇ ਇਸ ਤੋਂ ਬਾਅਦ ਇੱਕ ਕਲਰ ਆ ਗਿਆ ਜੀ ਇਹ ਵਾਲਾ, ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ ਚੈੱਕ ਜਾਰਜੱਟ ਦੇ ਵਿੱਚ। 1150 ਰਾਮਟੈਕਸ ਦਾ, 1350। ਲਓ ਮੇਰੀਆਂ ਭੈਣਾਂ ਸਕਰੀਨਸ਼ਾਟ। ਇੱਕ ਤੁਹਾਨੂੰ ਮੈਚਿੰਗ ਸੂਟ ਇਹ ਮਿਲੇਗਾ ਜੀ, ਇਹ ਵੀ ਆਪਣੇ ਕੋਲ ਪਿਛਲੇ ਸਾਲ ਦਾ ਸੂਟ ਪਿਆ, ਇਹ ਤੁਹਾਨੂੰ ਪੈ ਜਾਏਗਾ ਜੀ 800 'ਚ, ਜੇ ਤੁਸੀਂ ਇਹ ਸੂਟ ਲੈਣਾ। ਚਲੋ ਜੀ, ਇਹ ਸੂਟ ਮੈਨੂੰ ਮਜਬੂਰੀ ਸੀ ਬਲੌਗ ਦੇ ਵਿੱਚ ਦਿਖਾਉਣਾ, ਕਿਉਂ ਇਹ ਸੂਟਾਂ ਦੀ ਨਾ ਡਿਮਾਂਡ ਹੈ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ। ਮੈਨੂੰ ਪਤਾ ਮੈਂ ਵੀਡੀਓ ਬਣਾਉਂਦੀ ਬਣਾਉਂਦੀ 2-3 ਦਿਨ ਲਾ ਦੂੰ, ਉਦੋਂ ਤੱਕ ਸ਼ੌਪ 'ਤੇ ਖਤਮ ਹੋ ਜਾਣਗੇ ਜੀ, ਫਿਰ ਤੁਸੀਂ ਹੈ ਨਾ ਸੂਟ ਮੰਗਦੇ ਹੋ, ਬਹੁਤ ਔਖਾ ਹੋ ਜਾਂਦਾ। ਚਲੋ ਜੀ, ਤੇ ਜਿਹੜੇ ਆਪਾਂ ਕੱਲ੍ਹ ਵੀਡੀਓ ਪਾਈ ਸੀ ਉਹਦੇ ਵਿੱਚ ਮੈਂ ਕਲਰ ਦਿਖਾ ਦਾਂ ਭੈਣਾਂ ਨੂੰ ਵੀ ਕਿਹੜੇ ਕਿਹੜੇ ਰਹਿ ਗਏ। ਦੇਖੋ, ਉਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਰਹਿ ਗਏ, ਚਾਰ ਸੂਟ ਰਹਿ ਗਏ ਜੀ। ਇੱਕ ਇਹ ਵਾਲਾ ਕਲਰ ਮਿਲੇਗਾ, ਇੱਕ ਤੁਹਾਨੂੰ ਕਲਰ ਮਿਲੇਗਾ ਜੀ ਇਹ ਵਾਲਾ, ਇਹਦੇ ਵਿੱਚ ਇਹ ਹੈਗਾ ਬਲੈਕ, ਇਹ ਪ੍ਰਿੰਟ ਦੇ ਵਿੱਚ। ਆਹ ਪ੍ਰਿੰਟ ਦੇ ਵਿੱਚ ਸਿਰਫ ਇੱਕ ਸੂਟ ਫਰੋਜ਼ੀ ਕਲਰ ਰਹਿ ਗਿਆ ਇੱਕ। ਆਹ ਪ੍ਰਿੰਟ ਦੇ ਤਿੰਨ ਹੈਗੇ ਨੇ, ਇਹਦੇ ਤਿੰਨੋਂ ਕਲਰ ਨੇ, ਨੇਵੀ ਬਲੂ ਵੀ ਹੈਗਾ ਜੀ ਤੇ ਇਹਦਾ ਬਲੈਕ ਵੀ ਹੈਗਾ ਜੀ, ਇਸ ਤਰ੍ਹਾਂ ਦਾ ਇਹਦਾ ਕਾਫੀ ਮਹਿਰੂਨ ਵੀ ਹੈਗਾ। ਇਹਦਾ ਸਿਰਫ ਇੱਕ ਸੂਟ, ਇੰਨਾ ਜ਼ਿਆਦਾ ਡਿਮਾਂਡ ਹੋਈ ਹੈ ਇਹ ਕਲਰਾਂ ਜਿਸ ਡਿਜ਼ਾਈਨ ਦੀ। ਦੇਖੋ ਜੀ, ਚਲੋ ਜੇ ਤੁਹਾਨੂੰ ਪਸੰਦ ਹੈ ਤਾਂ ਸੂਟ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰ ਦਿਓ ਪਲੀਜ਼। ਸੂਟ ਉਹਨਾਂ ਲਈ ਰੱਖਿਆ ਜਾਊ ਜਿਹਦਾ ਆਰਡਰ ਚੱਲਦਾ ਜਾਂ ਜਿਨ੍ਹਾਂ ਦੀ ਆਪਣੇ ਕੋਲੇ ਆਰਡਰ ਚੱਲ ਰਹੇ ਨੇ, ਨਹੀਂ ਸੂਟ ਉਹਨਾਂ ਲਈ ਰੱਖਿਆ ਜਾਊ ਜੀ ਜਿਨ੍ਹਾਂ ਦੀ ਪੇਮੈਂਟ ਆਈ ਹੋਈ ਹੈ। ਇੱਕ ਆਪਾਂ ਤੁਹਾਨੂੰ ਇਹ ਦਿਖਾਉਂਦੇ ਹਾਂ ਜੀ, ਇਹ ਪਿਓਰ ਜਾਰਜੱਟ ਦੇ ਵਿੱਚ ਸਟੱਫ ਰਹੇਗਾ ਜੀ। ਦੇਖੋ, ਇਹਦੀ ਜਿਹੜੀ ਸ਼ਰਟ ਰਹੇਗੀ ਉਹ ਪਿਓਰ ਜਾਰਜੱਟ ਦੀ ਰਹੇਗੀ। ਇਹ ਸੂਟ ਦਾ ਪ੍ਰਾਈਜ਼ ਰਹੇਗਾ, ਇਹ ਸੂਟ ਦਾ ਪ੍ਰਾਈਜ਼ 2100 ਰੁਪਏ ਰਹੇਗਾ ਜੀ। ਇਹ 'ਚ ਇੱਕ ਇਹ ਮਸਟਰਡ ਜਿਹਾ ਕਲਰ ਹੈ, ਦੂਸਰਾ ਹੈਗਾ ਜੀ ਇਸ ਤਰ੍ਹਾਂ ਦਾ ਮਹਿੰਦੀ ਕਲਰ, ਸੇਮ ਦਿਖ ਰਿਹਾ ਵੀਡੀਓ 'ਚ। ਤੀਸਰਾ ਕਲਰ ਹੈਗਾ ਜੀ ਪੀਚ ਕਲਰ, ਚੌਥਾ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਵਾਈਨ ਜਿਹਾ। ਇਹਦੇ ਵਿੱਚ 6 ਕਲਰ ਸੀ, ਚਾਰ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ, ਦੋ ਕਲਰ, ਇੱਕ ਬਲੈਕ ਹੈ ਜੀ ਇਹਦੇ ਵਿੱਚ, ਬਲੈਕ ਸੀਗਾ ਉਹ ਵੀ ਸੇਲ ਹੋ ਗਿਆ। ਇੱਕ ਲਾਈਟ ਪਿਸਤਾ ਸੀ, ਬਿਲਕੁਲ ਲਾਈਟ ਜਿਹਾ, ਬਹੁਤ ਸੋਹਣਾ। ਤੇ ਚਲੋ ਜੀ, ਲਓ ਸਕਰੀਨਸ਼ਾਟ। ਇਸ ਤੋਂ ਬਾਅਦ ਆਪਾਂ ਹੁਣ ਸਰਦਾਰ ਜੀ ਚਲੇ ਗਏ ਕੱਖ ਲੈ ਕੇ। ਦੇਖੋ, ਇੱਥੋਂ ਲੈ ਕੇ ਵਿਹੜੇ 'ਚ ਸਾਡੇ ਸਮਾਨ ਦੇਖੋ, ਚਿੜੀਆ ਘਰ ਬਣਿਆ ਪਿਆ।
ਤੇ ਬੱਦਲ ਫੇਰ ਮੌਸਮ ਖਰਾਬ ਹੋ ਗਿਆ। ਇੱਧਰ ਮੈਂ ਤਾਂ ਹਜੇ ਕੋਈ ਸਬਜ਼ੀ ਪਾਣੀ ਦਾ ਕੁਛ ਨਹੀਂ, ਬਹੁਤ ਔਖਾ ਪਿਆ ਹੈ ਨਾ। ਕਹਿੰਦੇ ਨੇ ਬੁਟੀਕਾਂ ਵਾਲੀਆਂ ਭੈਣਾਂ ਲੁੱਟਦੀਆਂ ਨੇ, ਇੰਨਾ ਰੇਟ ਹੈ ਜੀ, ਸਮਝ ਤੋਂ ਬਾਹਰ ਹੀ ਹੈ। ਬਸ ਐਂ ਹੁੰਦਾ ਵੀ ਇੱਕ ਕੰਮ ਕਰ ਲਿਆ, ਜਰਕ ਦੇਣੇ ਦੂਜੇ ਦੀ ਤਿਆਰੀ ਹੈ, ਦੂਜਾ ਹੋ ਗਿਆ, ਦੂਜੇ ਦੀ ਤਿਆਰੀ ਹੈ। ਖਾਣ ਪੀਣ ਦਾ ਕੁਛ ਨਹੀਂ, ਕੋਈ ਬੈਲੈਂਸ ਨਹੀਂ, ਕੀ ਕਰੀਏ? ਤਾਂ ਹੀ ਪਤਾ ਸਰੀਰ 'ਚ ਮੋਟੇ ਵੀ ਕਿਉਂ ਹੋ ਗਏ। ਕਿਤੇ ਤਾਂ ਬੇਥਾਹ ਜਦੋਂ ਟਾਈਮ ਮਿਲਦਾ ਖੁੱਲ੍ਹਾ ਖਾਈ ਜਾਂਦੇ ਹਾਂ, ਜਦੋਂ ਵਿਆਹ ਵੂਹ 'ਚ ਵਗ ਜਾਂਦੇ ਹਾਂ, ਉਦੋਂ ਇਹ ਕੰਮ ਦੀ ਟੈਨਸ਼ਨ ਨਹੀਂ ਹੁੰਦੀ। ਘਰੇ ਹੁੰਦੇ ਹਾਂ ਫਿਰ ਟੈਨਸ਼ਨ, ਫਿਰ ਜਮੀ ਨਹੀਂ ਮਿਲਦਾ ਖਾਣ ਨੂੰ। ਖਾਣ ਪੀਣ ਦਾ ਬੈਲੈਂਸ ਹੈ ਜਿਹੜਾ ਆਪਣਾ, ਉਹ ਵਿਗੜਿਆ ਪਿਆ। ਦੇਖੋ ਜੀ, ਇਹ ਨਾ ਸਾਡੇ ਇੱਧਰ ਜਿਨ੍ਹਾਂ ਨਾਲ ਆਪਣਾ ਵਾਹਣ ਲਿਆ ਹੋਇਆ ਠੇਕੇ 'ਤੇ, ਉਹਨਾਂ ਨੇ ਪਾਉਣੀ ਆ ਕੋਠੀ। ਉੱਥੋਂ ਉਹ ਵਿਚਾਰੇ ਕਣਕ ਵੱਢਣ ਲੱਗੇ ਹੋਏ ਨੇ। ਇੱਕ ਕਿਆਰਾ ਵਿਹਲਾ ਕਰਤਾ ਉਹਨਾਂ ਨੇ ਤੂੜੀ ਪਾਉਣ ਵਾਲਾ ਪਾਉਣ ਨੂੰ। ਉਹਦੇ ਅਸੀਂ ਮੱਝਾਂ ਨੂੰ ਲਿਆ ਕੇ ਕੱਲ੍ਹ ਪਾ ਤੇ, ਇਹ ਤਾਂ ਖਾਂਦੀਆਂ ਹੀ ਨਹੀਂ ਹੈਗੀਆਂ, ਇਹ ਤਾਂ ਚਾਰ 'ਤੇ ਗਿੱਝੀਆਂ ਨੇ। ਇੰਨਾ ਦਾਣਾ ਦੂਣਾ ਮੈਂ ਤਾਂ ਨਿਰੇ ਵੀ ਸਿੱਟ ਸਿੱਟ ਜ਼ੋਰ ਲਾ ਲਿਆ, ਤਾਂ ਖਾਂਦੀ ਨਹੀਂ। ਹੁਣ ਆਹ ਜਿਹੜੇ ਬਚ ਗਏ ਆਪਾਂ ਅਮਨ ਕਿਆਂ ਨੂੰ ਚੁਕਾ ਦਿੰਦੇ ਹਾਂ। ਕਾਬਲੂ ਕੀ ਮੈਸਾਂ ਖਾ ਲੈਂਦੇ ਨੇ, ਉਹਨਾਂ ਦੇ ਬਰਸੀਨ ਬੀਜੀ ਹੋਈ ਹੈ ਨਾ, ਉਹ ਹਰੇ ਤੇ ਹੋਈਆਂ ਹੋਈਆਂ। ਸਰਬਜੀਤ, ਆਹ ਕੱਖ ਲਿਜਾਏ ਜਾ, ਆਹ ਪਏ ਨੇ ਅੰਦਰ ਹੀ ਟੁੱਕੇ, ਸਾਡੇ ਤਾਂ ਖਾਂਦੀਆਂ ਨਹੀਂ ਹੈਗੀਆਂ। ਤੇ ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕੋਈ ਪ੍ਰੋਗਰਾਮ ਦੇਖਦੇ ਹਾਂ। ਹੁਣ ਹੋਰ ਆ ਰਿਹਾ ਪ੍ਰੋਗਰਾਮ, ਉਹਦੇ ਲਈ ਤਿਆਰੀ ਕਰ ਰਹੇ ਹਾਂ। ਇੱਧਰ ਆਪਣੇ ਬਾਥਰੂਮਾਂ ਦੇ ਗੇਟਾਂ ਦੀ ਸਾਇੰਤ ਨਹੀਂ ਆਈ, ਬਸ ਇੱਥੇ ਹੀ ਰਹਿ ਗਏ। ਹੁਣ ਮੈਂ ਕਰਦੀ ਹਾਂ ਲੜਾਈ, ਐਤਵਾਰ ਨੂੰ ਭੇਜਦੇ ਹਾਂ ਭਾਈ ਕੋਲੇ। ਤੇ ਮਸ਼ੀਨ ਵੀ ਲਾਉਣੀ ਤੀ ਅੱਜ ਤਾਂ, ਉਹ ਵੀ ਨਹੀਂ ਲਾਉਣ ਦਾ ਟਾਈਮ ਮਿਲਿਆ। ਕੱਪੜੇ ਤਾਂ ਪਹਿਲੇ ਹੀ ਨਹੀਂ ਸੁੱਕੇ, ਪਿੰਦਰ ਦੇ ਡੰਡੇ ਲਾਉਣੇ ਪੈਣਗੇ। ਚਲੋ ਜੀ, ਹੁਣ ਮੈਂ ਹੁੰਨੀ ਹਾਂ ਸਟਾਰਟ ਵੀ ਬਲੌਗ ਐਡੀਟਿੰਗ ਕਰਦੀ ਹਾਂ। ਉਸ ਤੋਂ ਪਹਿਲਾਂ ਸੂਟਾਂ ਵਾਲੀ ਵੀਡੀਓ ਪਾਉਣੀ ਆ ਮੇਰੀ ਸ਼ਾਮ ਦਾ, ਉਹ ਵੀ ਸਵੇਰ ਵਾਲਾ ਟਾਈਮ ਸ਼ਾਮ ਨੂੰ ਹੀ ਹੋ ਗਿਆ। ਤੇ ਸਬਜ਼ੀ ਸੁਬਜ਼ੀ ਦੇਖਾਂਗੇ ਜਾਂ ਚਟਨੀ ਕੁੱਟ ਲਾਂਗੇ। ਤੇ ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।